ਜਦੋਂ ਸਾਡੇ ਘਰ ਦੇ ਵਿੱਚ ਕੋਈ ਖੁਸ਼ੀ ਦਾ ਮੌਕਾ ਆਂਦਾ ਹੈ, ਭਾਵੇਂ ਕਿਸੇ ਦੀ ਵਿਆਹ ਸ਼ਾਦੀ ਹੋਵੇ ਜਾਂ ਕੋਈ ਤਿਉਹਾਰ ਹੋਵੇ, ਜਿਵੇਂ ਕਿ ਦੀਵਾਲੀ ਆ ਗਈ, ਬਹੁਤ ਸਾਰੇ ਲੋਕ ਨੇ ਜਿਹੜੇ ਖੁਸ਼ੀ ਦੇ ਮੌਕੇ ਦੇ ਉੱਤੇ ਨਾ ਆਪਣੀ ਸਿਹਤ ਨੂੰ ਸਭ ਤੋਂ ਜ਼ਿਆਦਾ ਇਗਨੋਰ ਕਰਦੇ ਨੇ। ਮਤਲਬ ਇੱਕ ਪਰਸਨ ਆਪਣੇ ਆਪ ਨੂੰ ਫਿੱਟ ਕਰਨ ਦੀ Journey ਦੇ ਵਿੱਚ ਹੈਗਾ ਸੀਗਾ, ਪਰ ਉਹਨਾਂ ਦੇ ਘਰ ਵਿਆਹ ਆ ਗਿਆ। ਜਦੋਂ ਵਿਆਹ ਆਇਆ, ਉਸ ਬੰਦੇ ਨੂੰ ਆਪਣੀ Fitness ਦੀ ਉਹ Journey ਜਿਹੜੀ ਹੈ ਉਹ ਭੁੱਲ ਗਈ ਹੈ। ਜਦੋਂ ਕੋਈ ਤਿਉਹਾਰ ਆ ਗਿਆ, ਜਿਵੇਂ ਕਿ ਦੀਵਾਲੀ ਆ ਗਈ, ਬੰਦਾ Fitness ਦੀ Journey ਤੇ ਹੈਗਾ ਸੀਗਾ, ਪਰ ਜਦੋਂ ਤਿਉਹਾਰ ਆਇਆ, ਦੀਵਾਲੀ ਆਈ, ਤੇ Fitness ਦੀ Journey ਜਿਹੜੀ ਹੈ ਉਹ ਭੁੱਲ ਗਈ ਹੈ। ਜਿਹੜੇ ਲੋਕ ਕਿਸੇ ਵਿਆਹ ਸ਼ਾਦੀ ਕਰਕੇ, ਕਿਸੇ ਤਿਉਹਾਰ ਕਰਕੇ ਆਪਣੇ ਹੈਲਦੀ weight loss ਦੀ Journey ਨੂੰ ਭੁੱਲ ਜਾਂਦੇ ਨੇ ਨਾ, ਚੀਟਿੰਗ ਕਰਨੀ ਸਟਾਰਟ ਕਰ ਦਿੰਦੇ ਨੇ, ਆਪਣਾ ਨਿਊਟ੍ਰੀਸ਼ਨ ਦਾ ਇਨਟੇਕ ਜਿਹੜਾ ਹੈ ਉਹ ਬੰਦ ਕਰ ਦਿੰਦੇ ਨੇ ਜਾਂ ਘਟਾ ਦਿੰਦੇ ਨੇ, ਜਾਂ ਆਪਣੀਆਂ ਮਨਮਰਜ਼ੀਆਂ ਕਰਨੀਆਂ ਸ਼ੁਰੂ ਕਰ ਦਿੰਦੇ ਨੇ, ਕੋਚ ਦਾ ਕਹਿਣਾ ਨਹੀਂ ਮੰਨਦੇ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ, ਇੱਕ ਗੱਲ ਯਾਦ ਰੱਖਿਓ, ਜੇ ਤੁਹਾਡੀ ਸਿਹਤ ਚੰਗੀ ਹੈ ਨਾ, ਤਾਂ ਹੀ ਵਿਆਹ ਵੀ ਸੋਹਣੇ ਲੱਗਣਗੇ। ਜੇ ਤੁਹਾਡੀ ਸਿਹਤ ਚੰਗੀ ਹੈ ਨਾ, ਫੈਸਟੀਵਲ ਵੀ, ਦੀਵਾਲੀ ਵੀ ਤਾਂ ਹੀ ਚੰਗੀ ਹੈ। ਪਰ ਜੇ ਤੁਹਾਡੀ ਸਿਹਤ ਚੰਗੀ ਨਹੀਂ ਨਾ ਹੈਗੀ, ਤੇ ਭਾਵੇਂ ਤੁਹਾਡੇ ਘਰ ਦੇ ਵਿੱਚ ਫਿਰ ਵਿਆਹ ਹੋਵੇ ਜਾਂ ਕੋਈ ਤਿਉਹਾਰ ਹੋਵੇ, ਤੁਸੀਂ ਉਹਨੂੰ ਵਧੀਆ ਤਰੀਕੇ ਦੇ ਨਾਲ ਕਦੀ ਵੀ ਮਨਾ ਹੀ ਨਹੀਂ ਸਕੋਗੇ। ਇੰਪੋਰਟੈਂਟ ਫੈਸਟੀਵਲ ਨਹੀਂ ਹੈ, ਇੰਪੋਰਟੈਂਟ ਕੋਈ ਵਿਆਹ ਸ਼ਾਦੀ ਨਹੀਂ ਹੈ, ਮੋਸਟ ਇੰਪੋਰਟੈਂਟ ਕੀ ਹੈ? ਤੁਹਾਡੀ ਚੰਗੀ ਸਿਹਤ। ਜੇ ਤੁਹਾਡੀ ਚੰਗੀ ਸਿਹਤ ਹੈ, ਫਿਰ ਵਿਆਹ ਸ਼ਾਦੀ ਦੇ ਵਿੱਚ ਵੀ ਪੂਰੀ ਐਸ਼ ਕਰੋਗੇ, ਪੂਰੀ ਬੱਲੇ ਬੱਲੇ ਕਰੋਗੇ ਤੇ ਭੰਗੜੇ ਪਾਵੋਗੇ। ਜੇ ਤੁਹਾਡੀ ਸਿਹਤ ਚੰਗੀ ਹੈ ਤੇ ਹਰ ਇੱਕ ਤਿਉਹਾਰ ਨੂੰ ਬੜੇ ਵਧੀਆ ਤਰੀਕੇ ਦੇ ਨਾਲ ਮਨਾ ਲਵੋਗੇ। ਪਰ ਜੇ ਤੁਹਾਡੀ ਸਿਹਤ ਚੰਗੀ ਨਾ ਹੋਈ, ਤੁਸੀਂ ਆਪਣੀ ਸਿਹਤ ਨੂੰ ਇਗਨੋਰ ਕੀਤਾ ਵਿਆਹ ਸ਼ਾਦੀ ਤੇ ਤਿਉਹਾਰ ਦੇ ਚੱਕਰ ਦੇ ਵਿੱਚ, ਫਿਰ ਯਾਦ ਰੱਖਿਓ, ਜੇ ਸਿਹਤ ਚੰਗੀ ਨਹੀਂ ਤੇ ਭਾਵੇਂ ਫਿਰ ਜਿੰਨੇ ਮਰਜ਼ੀ ਆਲੀਸ਼ਾਨ ਹਾਲ ਦੇ ਵਿੱਚ ਤੁਸੀਂ ਬੈਠੇ ਹੋਵੋ, ਜਿੱਥੇ ਵਿਆਹ ਹੋ ਰਿਹਾ ਹੋਵੇ, ਤੁਹਾਨੂੰ ਮਜ਼ਾ ਨਹੀਂ ਆਉਣ ਲੱਗਾ। ਭਾਵੇਂ ਜਿੰਨਾ ਮਰਜ਼ੀ ਵੱਡਾ ਤਿਉਹਾਰ ਹੋਵੇ, ਸਾਰੇ ਇੰਜੋਏ ਕਰ ਰਹੇ ਹੋਣਗੇ, ਪਰ ਤੁਹਾਨੂੰ ਮਜ਼ਾ ਨਹੀਂ ਆਉਣ ਲੱਗਾ। ਕਿਉਂ? ਕਿਉਂਕਿ ਤੁਹਾਡੀ ਸਿਹਤ ਚੰਗੀ ਨਹੀਂ ਹੈ। ਜਰਾ ਧਿਆਨ ਦੇ ਵਿੱਚ ਲੈ ਕੇ ਆਓ ਉਹਨਾਂ ਲੋਕਾਂ ਨੂੰ ਜਿਹੜੇ ਦੀਵਾਲੀ ਵਾਲੇ ਦਿਨ ਵੀ ਹਸਪਤਾਲ ਦੇ ਵਿੱਚ ਲੰਮੇ ਪਏ ਹੋਏ ਸੀ ਉਹਦੇ ਬੈੱਡ ਦੇ ਉੱਤੇ। ਉੱਥੇ ਉਹ ਕਿਸੇ ਨਾ ਕਿਸੇ ਬਿਮਾਰੀ ਦੇ ਨਾਲ ਜੂਝਦੇ ਪਏ ਸੀਗੇ। ਜੇ ਤੁਹਾਨੂੰ ਮੌਕਾ ਮਿਲਿਆ ਹੈਗਾ ਤੰਦਰੁਸਤ ਹੋਣ ਦਾ, ਤੇ ਆਪਣੀ ਇਹ Fitness ਦੀ Journey ਨੂੰ ਭੁੱਲਿਆ ਨਾ ਕਰੋ, ਇਹਨੂੰ ਯਾਦ ਰੱਖੋ। ਜੇ ਫਿੱਟ ਹੋ ਤੇ ਸਾਰੇ ਕੰਮ ਤੁਹਾਡੇ ਹੋਣਗੇ, ਪਰ ਜੇ ਫਿੱਟ ਨਹੀਂ ਹੋ ਨਾ, ਜੇ ਸਰੀਰ 'ਚ ਕੋਈ ਪ੍ਰੋਬਲਮ ਆ ਗਈ, ਸਾਰੇ ਦੇ ਸਾਰੇ ਕੰਮ ਤੁਹਾਡੇ ਠੱਪ ਹੋ ਜਾਣਗੇ, ਕੁਝ ਵੀ ਕਰਨ ਜੋਗੇ ਨਹੀਂ ਹੋਵੋਗੇ।